ਉਹਨਾਂ ਨੂੰ ਇਹ ਕੰਮ ਸਮੇਂ ਤੋਂ ਪਹਿਲਾਂ ਕਰਨਾ ਚਾਹੀਦਾ ਸੀ। ਉਹ ਵਿਦੇਸ਼ ਮੰਤਰਾਲੇ ਨੇ ਇਹ ਕਿਹਾ ਕਿ ਇਹਨਾਂ ਨੇ ਦੇਰੀ ਕੀਤੀ ਹੈ ਮਾਨ ਸਾਹਿਬ ਨੇ, ਔਰ ਦੇਰੀ ਨਾਲ ਅਪਲਾਈ ਕੀਤਾ। ਇਹਨਾਂ ਦੀ ਸੁਰੱਖਿਆ ਦਾ ਵੀ ਜ਼ਿੰਮਾ ਹੁੰਦਾ। ਕਿਤੇ ਵੀ ਜਾਣਾ, ਪੰਜਾਬ ਦੇ ਮੁੱਖ ਮੰਤਰੀ ਨੇ, ਆਦਰਨੀਯ ਮੁੱਖ ਮੰਤਰੀ ਨੇ। ਤੇ ਮਾਨ ਸਾਹਿਬ ਨੂੰ ਮੇਰੀ ਪ੍ਰਾਰਥਨਾ ਕਿ ਇਸ ਕੰਮ ਨੂੰ ਇੰਨਾ ਨਾ ਵਧਾਉਣ। ਇਹਨਾਂ ਦੀ ਆਪਣੀ ਗਲਤੀ ਹੈ, ਆਪਣੀ ਕਮੀ ਹੈ, ਉਸ ਨੂੰ ਪਹਿਲਾਂ ਜ਼ਰੂਰ ਦੇਖ ਲੈਣ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਰੋਪ ਲਾਇਆ ਕੇਂਦਰ ਤੇ ਕਿ ਮੈਨੂੰ ਇਜਾਜ਼ਤ ਨਹੀਂ ਦਿੱਤੀ ਪੈਰਿਸ ਓਲੰਪਿਕਸ 'ਚ ਜਾਣ ਦੀ, ਮੈਂ ਉੱਥੇ ਖਿਡਾਰੀਆਂ ਦਾ ਹੌਸਲਾ ਵਧਾਉਣਾ ਸੀ। ਉਹਨਾਂ ਨੂੰ ਇਹ ਕੰਮ ਸਮੇਂ ਤੋਂ ਪਹਿਲਾਂ ਕਰਨਾ ਚਾਹੀਦਾ ਸੀ। ਉਹ ਵਿਦੇਸ਼ ਮੰਤਰਾਲੇ ਨੇ ਇਹ ਕਿਹਾ ਕਿ ਇਹਨਾਂ ਨੇ ਦੇਰੀ ਕੀਤੀ ਹੈ ਮਾਨ ਸਾਹਿਬ ਨੇ, ਔਰ ਦੇਰੀ ਨਾਲ ਅਪਲਾਈ ਕੀਤਾ। ਇਹਨਾਂ ਦੀ ਸੁਰੱਖਿਆ ਦਾ ਵੀ ਜ਼ਿੰਮਾ ਹੁੰਦਾ। ਕਿਤੇ ਵੀ ਜਾਣਾ, ਪੰਜਾਬ ਦੇ ਮੁੱਖ ਮੰਤਰੀ ਨੇ, ਆਦਰਨੀਯ ਮੁੱਖ ਮੰਤਰੀ ਨੇ। ਔਰ ਮੈਂ ਇਹ ਸਮਝਦਾ ਕਿ ਉਹ ਦੇਰੀ ਦੀ ਵਜ੍ਹਾ ਕਰਕੇ ਔਰ ਆਪਣੀ ਸੁਰੱਖਿਆ ਦੀ ਕਾਰਨਾਂ ਦੀ ਵਜ੍ਹਾ ਕਰਕੇ ਮਾਨ ਸਾਹਿਬ ਨੂੰ ਇਸ ਤਰ੍ਹਾਂ ਦੇ ਕਮੈਂਟਸ ਕਿ ਹਰ ਗੱਲ 'ਚ ਹੀ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਣਾ, ਇਹ ਕੰਮ ਕਰਨਾ, ਇਹਨਾਂ ਨੇ ਚਿਹਰਾ ਖਰਾਬ ਕਰਨ ਲਈ ਲੱਗੇ ਹੋਏ ਆ, ਇਹ ਨਹੀਂ ਲੱਗਣਾ ਚਾਹੀਦਾ। ਇਸੇ ਲਈ ਅੱਛੇ ਸੰਬੰਧ ਨਹੀਂ ਬਣਦੇ। ਤੇ ਮਾਨ ਸਾਹਿਬ ਨੂੰ ਮੇਰੀ ਪ੍ਰਾਰਥਨਾ ਕਿ ਇਸ ਕੰਮ ਨੂੰ ਇੰਨਾ ਨਾ ਵਧਾਉਣ। ਇਹਨਾਂ ਦੀ ਆਪਣੀ ਗਲਤੀ ਹੈ, ਆਪਣੀ ਕਮੀ ਹੈ, ਉਸ ਨੂੰ ਪਹਿਲਾਂ ਜ਼ਰੂਰ ਦੇਖ ਲੈਣ। ਔਰ ਉਹ ਇਹ ਵਿਦੇਸ਼ ਮੰਤਰਾਲੇ ਨੇ ਦੱਸ ਵੀ ਦਿੱਤਾ। ਔਰ ਦੂਸਰਾ ਜਿਹੜਾ ਹੈਗਾ, ਸੰਧਵਾਂ ਸਾਹਿਬ ਸਾਡੇ, ਉਹਨਾਂ ਨੇ USA ਜਾਣਾ ਸੀ ਔਰ ਉਹਨਾਂ ਦੇ ਕੀ ਕਾਰਨ ਰਹੇ ਨੇ, ਉਹਨਾਂ ਨੂੰ ਵੀ ਗੱਲ ਕਰ ਲੈਣੀ ਚਾਹੀਦੀ ਹੈ। ਕਿਸੇ ਨੂੰ ਭਾਜਪਾ ਕਿਸੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਹੀਂ ਕਰਦੀ, ਨਾ ਸਾਡੀ ਸਰਕਾਰ ਕਰਦੀ ਹੈ। ਇਹ ਪੰਜਾਬ ਦੇ ਲੋਕਾਂ ਨੂੰ ਗਲਤਫਹਿਮੀ ਨਾ ਪਾਉਣ, ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ ਔਰ ਸਾਨੂੰ ਸੱਚੀ ਜਿਹੀ ਗੱਲ ਕਰਨੀ ਚਾਹੀਦੀ ਆ, ਉਹ ਨਹੀਂ ਕਰ ਰਹੇ।